ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਲੇ ਤਮਾਮ ਹੀ ਦਰਸ਼ਕਾਂ ਦਾ ਧੰਨਵਾਦ ਹੈ ਜੀ, ਜਿਹੜੇ ਮੇਰੀ ਵੀਡੀਓ ਦੇਖਦੇ ਵੀ ਹੈ ਤੇ ਅੱਗੇ ਸਾਂਝੀ ਵੀ ਕਰਦੇ ਹੈ। ਤੇ ਬੇਨਤੀ ਹੈ, ਮੈਨੂੰ ਲਿਖ ਕੇ ਕਮੈਂਟ ਟਿੱਪਣੀਆਂ ਰਾਹੀਂ ਦੱਸ ਵੀ ਦਿਆ ਕਰੋ ਵੀ ਕੰਮ ਕਿਵੇਂ ਲੱਗਦਾ ਹੈ, ਤੇ ਆਪਣੀ ਰਾਏ, ਆਪਣੀ ਸੋਚ ਵੀ ਜ਼ਰੂਰ ਦੱਸਿਆ ਕਰੋ। ਤੁਸੀਂ ਇਹ ਘਰ ਬਣਦਾ ਦੇਖਿਆ, ਸਵਾਸਤਿਗ੍ਰਹਿ ਨਾਂ ਦਾ ਜਿਹੜਾ ਘਰ ਬਣ ਰਿਹਾ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਦੇ ਬਣਦੇ ਹੋਏ ਛੱਜਿਆਂ ਦੀ, ਜਿਹਨੂੰ ਆਪਾਂ ਵਾਧਰਾ ਵੀ ਕਹਿ ਦਿੰਦੇ ਹਾਂ, ਛੱਜਾ ਵੀ ਕਹਿ ਦਿੰਦੇ ਹਾਂ ਪੰਜਾਬੀ 'ਚ। ਵੀ ਜਿਹੜਾ ਕਿ ਆਪਾਂ ਉਤਲੇ ਪਾਸੇ ਛੱਤ ਦੇ ਉੱਤੇ ਵੀ ਬਣਾ ਦਿੰਦੇ ਹਾਂ ਤੇ ਆਹ ਵਿੰਡੋ ਬਾਰੀਆਂ ਦੇ ਉੱਤੇ ਵੀ ਆਪਾਂ ਛੱਜੇ ਬਣਾ ਦਿੰਦੇ ਹਾਂ। ਚਲੋ ਕੋਈ ਲੱਕੜ ਦਾ ਬਣਾ ਕੇ ਉੱਤੇ ਲੋਹੇ ਦਾ ਪੱਤਰਾ ਵੀ ਲੱਗਿਆ ਹੁੰਦਾ ਹੈ ਜਾਂ ਉੱਤੇ ਚਾਦਰਾਂ ਵੀ ਪਾਈਆਂ ਹੁੰਦੀਆਂ। ਕੋਈ ਕਿਸੇ ਚੀਜ਼ ਦਾ ਬਣਾ ਲੈਂਦਾ, ਕੋਈ ਕਿਸੇ ਚੀਜ਼ ਦਾ ਬਣਾ ਲੈਂਦਾ, ਪਰ ਆਹ ਪੱਥਰ ਦਾ ਵੀ ਬਹੁਤ ਵਧੀਆ ਬਣਦਾ, ਜਿਵੇਂ ਤੁਸੀਂ ਆਹ ਬਣਿਆ ਹੋਇਆ ਦੇਖ ਰਹੇ ਹੋ। ਇਹ 17-18 ਇੰਚ ਬਾਹਰ ਨੂੰ ਨਿਕਲਿਆ ਹੋਇਆ ਤੇ ਸਾਈਡ 'ਤੇ ਜਿਹੜੀਆਂ ਸਪੋਰਟਾਂ, ਜਿਹੜੀਆਂ ਟੋਡੀਆਂ ਬਣਾਈਆਂ ਹੋਈਆਂ, ਉਹ ਵੀ ਇਸੇ ਪੱਥਰ ਦੀਆਂ ਬਣਾਈਆਂ ਹੋਈਆਂ। ਇਹ ਆਪਾਂ 1.5 ਇੰਚੀ ਵਾਲਾ ਪੱਥਰ ਵੀ ਲੈ ਸਕਦੇ ਹਾਂ। ਇਹ 1.25 ਇੰਚੀ ਮੋਟਾ ਪੱਥਰ ਸੀਗਾ। ਇਹ ਇਸੇ ਤਰ੍ਹਾਂ ਬਣ ਜਾਂਦੀਆਂ। ਪਰ ਪਹਿਲਾਂ ਜਗ੍ਹਾ ਜ਼ਰੂਰ ਛੁਡਾ ਲੈਣੀ ਚਾਹੀਦੀ ਹੈ। ਜਿਹੜੀ ਆ ਉੱਤੇ ਛੱਡੀ ਹੋਈ ਤੁਸੀਂ ਦੇਖਦੇ ਹੋ, ਇੱਟਾਂ ਵਧਵੀਆਂ, ਇਹ ਗਾਰੇ 'ਚ ਲਾਈਆਂ ਹੋਈਆਂ ਸੀ ਤਾਂ ਕਿ ਇੱਟਾਂ ਕੱਢ ਕੇ 4 ਇੰਚੀ ਪੱਥਰ ਅੰਦਰ ਪਾਇਆ ਜਾ ਸਕੇ। ਝਿਰੀ ਪੱਟਣੀ ਥੋੜ੍ਹੀ ਔਖੀ ਲੱਗਦੀ ਹੈ। ਆਹ ਛੱਜਾ ਬਣ ਰਿਹਾ ਜੀ ਬਰਾਂਡੇ ਦੇ ਉੱਤੇ, ਜਿਹੜਾ ਕਿ ਬਹੁਤ ਹੀ ਪੁਰਾਤਨ ਇਹ ਨਮੂਨਾ ਹੈ ਤੇ ਇਹਦੇ ਉੱਤੇ ਪੱਥਰ ਵੀ ਲੱਗਣਾ ਹੈ। ਆਹ ਤੁਸੀਂ ਦੇਖ ਰਹੇ ਹੋ, ਬਹੁਤ ਥਾਵਾਂ 'ਤੇ ਤੁਸੀਂ ਇਹ ਬਣਿਆ ਹੋਇਆ ਦੇਖਿਆ ਹੋਣਾ। ਮੈਂ ਕਹਿੰਦਾ ਹੁੰਦਾ ਵੀ ਕੋਈ ਵੀ ਇਹ ਕਾਰੀਗਰੀ ਮੇਰੀ ਨਹੀਂ, ਇਹ ਉਹੀ ਪੁਰਾਤਨ ਗਿਆਨ ਹੀ ਹੈ ਸਾਡੇ ਮਹਾਨ ਕਾਰੀਗਰਾਂ ਦਾ, ਤੇ ਉਹਨਾਂ ਨੂੰ ਦੇਖ ਕੇ ਹੀ ਅੱਗੇ ਅੱਗੇ ਅਸੀਂ ਇਹ ਕੰਮ ਕਰ ਰਹੇ ਹਾਂ। ਦੇਖਣ 'ਚ ਵੀ ਵਧੀਆ ਲੱਗਦਾ। ਚਲੋ ਮਤਲਬ ਬਣਵਾਉਣ ਵਾਲੇ ਮਾਲਕ ਦੀ ਵੀ ਮੰਗ ਹੁੰਦੀ ਹੈ ਵੀ ਉਸ ਤਰ੍ਹਾਂ ਦਾ ਛੱਜਾ ਬਣਾਇਆ ਜਾਵੇ। ਆਹ ਤੁਸੀਂ ਬਣਦਾ ਹੋਇਆ ਦੇਖ ਰਹੇ ਹੋ ਤੇ ਹੁਣ ਇਹ ਪੂਰਾ ਛੱਜਾ ਜਿਹੜਾ ਇੱਟਾਂ ਦਾ ਹੈ, ਇਹ ਤਿਆਰ ਹੋ ਚੁੱਕਿਆ। ਦੇਖੋ, ਇਸ ਤਰ੍ਹਾਂ ਦੀ ਇਹਦੀ ਦਿੱਖ ਦਿਖਣ ਲੱਗ ਜਾਂਦੀ ਹੈ ਬਾਹਰਲੇ ਪਾਸਿਓਂ, ਤੇ ਆਹ ਜਿਵੇਂ ਲੱਗ ਰਿਹਾ ਹਾਲੇ ਇਹਦੇ ਉੱਤੇ ਪੱਥਰ ਲੱਗਣਾ ਬਾਕੀ ਹੈ। ਹੁਣ ਤੁਸੀਂ ਦੇਖੋਗੇ ਇਹਦੇ 'ਤੇ ਪੱਥਰ ਵੀ ਇਹਦੇ ਉੱਤੇ ਆਪਾਂ ਹੁਣ ਲੱਗਿਆ ਹੋਇਆ ਦੇਖਾਂਗੇ, ਤਾਂ ਕਿ ਇਹ ਜਿਹੜੀਆਂ ਕੋਈ ਪੁਰਾਣੀਆਂ ਚੀਜ਼ਾਂ, ਪੁਰਾਣੀ ਕਲਾ, ਪੁਰਾਣੇ ਨਮੂਨੇ ਹੈ, ਇਹ ਦੁਬਾਰਾ ਫੇਰ ਪਾਏ ਜਾਣ ਤਾਂ ਸੋਹਣੇ ਲੱਗਦੇ ਆ। ਆਮ ਮੋਲਡਿੰਗਾਂ ਨਾਲੋਂ, ਆਮ ਉਸ ਨਾਲੋਂ ਚਲੋ ਆਮ ਉਹ ਵੀ ਸੋਹਣੇ ਲੱਗਦੇ ਆ, ਪਰ ਇਹ ਵੀ ਵਧੀਆ ਲੱਗਦੇ ਆ ਜੇ ਕਿਤੇ ਇਸ ਤਰ੍ਹਾਂ ਪਾਏ ਜਾਣ। ਆਹ ਤੁਸੀਂ ਦੇਖ ਰਹੇ ਹੋ ਵੀ ਪੱਥਰ ਵੀ ਇਹਦੇ 'ਤੇ ਲੱਗ ਗਿਆ। ਪੱਥਰ ਲਾ ਕੇ ਇਹ 20-22 ਇੰਚ ਕੰਧ ਤੋਂ ਅੱਗੇ ਆ ਗਿਆ। ਵੀ ਕੋਈ ਵੀ ਪਾਣੀ ਦਾ ਵਹਾਅ ਹੈ, ਬਾਛੜ ਹੈ ਜਾਂ ਉੱਤੋਂ ਜਿਹੜਾ ਮੀਂਹ ਪੈਂਦਾ, ਉਹ ਕੰਧ ਤੋਂ ਦੂਰ ਡਿੱਗੂਗਾ, ਉਹਦਾ ਰੰਗ ਨਹੀਂ ਖਰਾਬ ਕਰਦਾ।
ਅਤੇ ਦੇਖਣ 'ਚ ਊਂ ਵੀ ਸਜਾਵਟ ਲੱਗਦੀ ਆ, ਸੋਹਣਾ ਲੱਗਦਾ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਵਿਚਾਲੇ ਜਿਹੜੀ ਤਵਾਰੀ ਹੈ ਤਿੰਨ ਬਾਰਾਂ ਵਾਲੀ ਹੈ ਅਤੇ ਉਸ ਤਰ੍ਹਾਂ ਸਾਰਾ ਇਹਦਾ ਅਗਲਾ ਪਾਸਾ ਹੈ। ਫਿਰ ਆਪਾਂ ਦੇਖ ਰਹੇ ਹਾਂ ਵੀ ਆਹ ਪੌੜੀ ਤੁਸੀਂ ਬਣਦੀ ਪਹਿਲਾਂ ਵੀ ਦੇਖੀ ਹੈ ਪੁਰਾਤਨ ਢੰਗ ਨਾਲ। ਪਹਿਲਾਂ ਇਹਦੀਆਂ 6-7 ਭਾਗ ਆ ਚੁੱਕੇ ਆ ਇਸ ਘਰ ਦੇ, ਨਿਉਆਂ ਤੋਂ ਲੈ ਕੇ ਇਹ ਦਿਖਾਇਆ ਗਿਆ। ਇਹਨੂੰ ਜ਼ਰੂਰ ਦੇਖਿਓ, ਸਾਰੇ ਘਰ ਬਣਦੇ ਨੂੰ ਦੇਖ ਕੇ ਆਪਾਂ ਨੂੰ ਘਰ ਬਣਾਉਣ ਦੀ ਸਮਝ ਆ ਸਕਦੀ ਹੈ। ਦਰਸ਼ਕਾਂ ਨੂੰ ਵੀ, ਮਾਲਕਾਂ ਨੂੰ ਵੀ ਜਿਹੜੇ ਘਰ ਬਣਵਾ ਰਹੇ ਆ ਅਤੇ ਮਿਸਤਰੀਆਂ ਨੂੰ ਵੀ ਬੜੇ। ਮੇਰੀਆਂ ਸਾਰੀਆਂ ਵੀਡੀਓ ਇਸ ਢੰਗ ਨਾਲ ਬਣਾਈਆਂ ਗਈਆਂ ਵੀ ਬਣਵਾਉਣ ਵਾਲੇ ਨੂੰ, ਘਰ ਬਣਵਾਉਣ ਵਾਲੇ ਮਾਲਕ ਨੂੰ ਅਤੇ ਬਣਾਉਣ ਵਾਲੇ ਮਿਸਤਰੀ ਨੂੰ, ਦੋਨਾਂ ਨੂੰ ਸਮਝ ਆ ਸਕੇ। ਆ ਹੁਣ ਇਹਦੀ ਆ ਪੌੜੀ ਬਣਦੀ ਤੁਸੀਂ ਪਹਿਲਾਂ ਦੇਖੀ ਸੀ, ਪਿਛਲੀ ਵੀਡੀਓ 'ਚ ਦੇਖ ਹੀ ਚੁੱਕੇ ਹੋ ਵੀ ਪੌੜੀ ਨੂੰ ਕਿਵੇਂ ਕਿਵੇਂ ਬਣਾਇਆ ਗਿਆ। ਕੋਈ ਸਰੀਆ ਸੀਮੈਂਟ ਨਹੀਂ ਲੱਗਿਆ ਹੋਇਆ ਇਹਦੇ 'ਚ, ਸਾਰੇ ਥਾਵਾਂ 'ਤੇ ਡਾਟ ਲਾਈ ਹੋਈ ਹੈ। ਹੁਣ ਇਹਦੀ ਆ ਉਤਲੀ ਮੰਜ਼ਿਲ ਬਣਨ ਲਈ ਤਿਆਰ ਹੋ ਚੁੱਕੀ ਹੈ। ਦੇਖੋ, ਆ ਆਪਾਂ ਹੁਣ ਉਤਲੇ ਪਾਸੇ ਦੇਖਾਂਗੇ ਇਹਦੇ ਵੀ ਆ ਉਤਲੀ ਮੰਜ਼ਿਲ ਦੀ ਜਿਹੜੀ ਚਣਾਈ ਆ ਉਹ ਪੂਰੀ ਹੋ ਚੁੱਕੀ ਹੈ। ਗਾਡਰ ਰੱਖੇ ਜਾ ਚੁੱਕੇ ਹੈ ਅਤੇ ਤਾਂ ਕਿ ਸਾਰੇ ਕਿਤੇ ਜਿੰਨੀਆਂ ਵੀ ਛੱਤਾਂ ਇਹ ਫਰਮੇ ਵਾਲੀਆਂ ਡਾਟਾਂ ਹੀ ਲੱਗੀਆਂ। ਥੱਲੇ ਵੀ ਤੁਸੀਂ ਦੇਖਿਆ ਵੀ ਉਹ ਵੀ ਫਰਮੇ ਵਾਲੀਆਂ ਡਾਟਾਂ ਹੈ। ਹਰ ਥਾਂ 'ਤੇ ਇੱਕ ਡਾਟ ਹੀ ਮੋੜੀ ਗਈ ਹੈ, ਚਾਹੇ ਉਹ ਪੌੜੀ ਸੀ ਜਾਂ ਗੇਟਾਂ ਦੇ ਉੱਤੇ ਵੀ ਥੱਲੇ ਪੂਰੀ ਗੋਲ ਡਾਟ ਹੈ ਅਤੇ ਉਤਲੇ ਪਾਸੇ ਆਹ ਚੌਰਸ ਗੇਟ ਰੱਖੇ ਹੈ। ਬਿਲਕੁਲ ਦਰਵਾਜ਼ੇ ਜਿਹੜੇ ਉੱਤੋਂ ਚੌਰਸ ਕੀਤੇ ਗਏ, ਇਹਦੇ ਉੱਤੇ ਆ ਹਲਕੀ ਗੋਲਾਈ ਵਾਲੀ ਡਾਟ ਹੈ ਜਿਹੜੀ ਕਿ ਆਪਦਾ ਕੰਧ ਦਾ ਵਜਨ ਉੱਤੇ ਹੀ ਚੱਕ ਲੈਂਦੀ ਹੈ। ਥੱਲੇ ਇਹਦੇ ਪੱਥਰ ਪਾਇਆ ਗਿਆ, ਪੱਥਰ ਦੇ ਉੱਤੇ ਪੱਥਰ ਇੱਕ ਇੱਕ ਇੰਚੀ ਮੋਟਾ ਹੈ, ਇਹਦੇ ਉੱਤੇ ਵਜਨ ਨਹੀਂ ਆ ਰਿਹਾ, ਕੇਰਾਂ ਢੂਲੇ ਦੇ ਤੌਰ 'ਤੇ ਖੜਾਇਆ ਹੋਇਆ, ਪਰ ਇਹਨੂੰ ਵਿੱਚ ਹੀ ਰਹਿਣ ਦਿੱਤਾ ਜਾਊਗਾ, ਕੱਢਿਆ ਨਹੀਂ ਜਾਊਗਾ। ਆਹ ਸਾਰੇ ਕਿਤੇ ਡਾਟਾਂ ਹੀ ਬਣਨੀਆਂ, ਫਰਮੇ ਵਾਲੀਆਂ ਡਾਟਾਂ, ਜਿਹਦਾ ਕੋਈ ਢੂਲਾ ਨਹੀਂ ਹੁੰਦਾ। ਤੁਸੀਂ ਪਹਿਲਾਂ ਵਾਲੀਆਂ ਵੀਡੀਓ 'ਚ ਜਾ ਕੇ ਦੇਖ ਸਕਦੇ ਹੋ। ਇੱਕ ਵਾਰੀ ਪੱਥਰ ਦੇ ਥੱਲੇ ਆਹ ਸਪੋਰਟ ਜ਼ਰੂਰ ਲਾਉਣੀ ਪੈਂਦੀ ਹੈ। ਹੁਣ ਆਪਾਂ ਦੇਖ ਰਹੇ ਹਾਂ ਪੁਰਾਤਨ ਰੰਗ। ਥੱਲੇ ਇੱਕ ਜਿਵੇਂ ਆਹ ਸਮਝਾ ਰਿਹਾ ਮੈਂ ਵੀ ਪਹਿਲਾਂ ਇੱਕ ਲਪਾਈ ਹੋਊਗੀ ਚੂਨੇ ਨਾਲ, ਜਿਹੜੀ ਤੁਸੀਂ ਥੱਲੇ ਹੋਈ ਵੀ ਦੇਖ ਰਹੇ ਹੋ, ਥੋੜ੍ਹਾ ਜਿਹਾ ਇੱਕ ਨਮੂਨੇ ਦੇ ਤੌਰ 'ਤੇ ਲਾਇਆ ਹੋਇਆ, ਅਤੇ ਉਸ ਦੇ ਉੱਤੇ ਆ ਰੰਗ ਹੋਣਾ। ਇਹ ਤਿੰਨ ਤਰ੍ਹਾਂ ਦੇ ਰੰਗ ਮੈਂ ਮਾਲਕਾਂ ਨੂੰ ਉਹਨਾਂ ਨੂੰ ਬਣਾ ਕੇ ਦਿਖਾਏ ਆ ਵੀ ਜਿਹਦੇ 'ਤੇ ਕੋਈ ਵੀ ਕੈਮੀਕਲ ਨਹੀਂ ਹੈ, ਸਾਰੇ ਚੂਨੇ ਨਾਲ ਹੀ ਤਿਆਰ ਹੁੰਦੇ ਇਹਨਾਂ ਵਿੱਚ ਸੁੱਕੇ ਰੰਗ ਪਾ ਕੇ। ਇੱਕ ਆ ਚਿੱਟੇ ਰੰਗ ਦਾ ਰੰਗ ਹੈ, ਇੱਕ ਪੀਲਾ ਅਤੇ ਇੱਕ ਲਾਲ ਰੰਗ ਦਾ ਜੀ। ਇਹਨੂੰ ਤਿਆਰ ਕਰਕੇ ਜਿਹਦੇ ਵਿੱਚ ਚੂਨਾ ਅਤੇ ਮਾਰਬਲ ਪਾਊਡਰ ਅਤੇ ਦੂਜਾ ਆਪਣਾ ਕਹਿ ਲਓ ਵੀ ਗੁੜ ਗੂੰਦ ਦਾ ਜਿਹੜਾ ਘੋਲ ਹੈ ਉਹ ਪੈਣਾ ਹੀ ਹੈ, ਅਤੇ ਇਹਨਾਂ ਵਿੱਚ ਇੱਕ ਸੁੱਕੇ ਰੰਗ ਆਉਂਦੇ ਆ, ਉਹ ਪਾਏ ਜਾਣਗੇ ਤਾਂ ਕਿ ਇਹ ਇੱਕ ਤਰ੍ਹਾਂ ਦਾ ਚੂਨੇ ਦੀ ਲਪਾਈ ਦੇ ਨਾਲ ਉੱਤੇ ਇਹ ਚੂਨੇ ਦਾ ਜਿਹੜਾ ਰੰਗ ਹੈ ਇਹ ਉਹਦੇ ਨਾਲ ਇੱਕ ਮਿੱਕ ਹੋ ਜਾਊਗਾ, ਇਹਦੀ ਕਦੇ ਵੀ ਪਾਪੜੀ ਬਣ ਕੇ ਨਹੀਂ ਲਹੂਗਾ। ਇਹ ਅੱਧਾ ਸੂਤ ਮੋਟਾ ਉੱਤੇ ਇੱਕ ਤਰ੍ਹਾਂ ਦੀ ਲਪਾਈ ਹੋਰ ਹੈ ਵੀ ਜਿਹੜੀ ਪੂਰੀ ਸਾਫ਼ ਹੋਊਗੀ। ਇਹਦੇ 'ਤੇ ਸਾਬਣ ਦਾ ਪਾਣੀ ਵੀ ਵੱਜਦਾ, ਹੋਰ ਵੀ ਕਾਫੀ ਚੀਜ਼ਾਂ ਵੱਜ ਕੇ ਪੂਰਾ ਸਾਫ਼ ਹੋ ਜਾਂਦਾ, ਜਿਵੇਂ ਟਾਈਲ ਲੱਗੀ ਹੁੰਦੀ ਹੈ ਐਂ ਬਣ ਜਾਂਦਾ ਜੀ ਇਹ।
ਤੇ ਬੇਨਤੀ ਹੈ ਵੀ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ ਤਾਂ ਕਿ ਜਿਹੜੀ ਕੋਈ ਮੇਰੀ ਗੱਲਬਾਤ ਹੈ ਉਹ ਸਮਝ ਆ ਸਕੇ। ਬਾਕੀ ਇਹ ਵੀਡੀਓ ਬਾਈ ਹਰੇਕ ਦੇ ਕੰਮ ਦੀ ਵੀਡੀਓ ਹੈ, ਹਰੇਕ ਬੰਦੇ ਨੇ ਕੋਈ ਨਾ ਕੋਈ ਘਰ ਤਾਂ ਬਣਾਉਣਾ ਹੀ ਹੁੰਦਾ ਹੈ। ਚੱਲ ਜੇ ਘਰ ਬਣਾਇਆ ਹੋਇਆ ਵੀ ਹੈ ਪੁਰਾਣਾ ਤਾਂ ਉਹਦੀ ਮੁਰੰਮਤ ਜ਼ਰੂਰ ਕਰਾਉਣੀ ਹੁੰਦੀ ਹੈ, ਵੀ ਜਿਹੜਾ ਥੱਲਿਓਂ ਥੱਲਿਓਂ ਆਪਣਾ ਸੀਮੈਂਟ ਲਹਿਣ ਲੱਗ ਜਾਂਦਾ ਹੈ ਥੋੜ੍ਹੇ ਚਿਰ ਵਾਸਤੇ, ਥੋੜ੍ਹੇ ਚਿਰ ਬਾਅਦ ਹੀ, ਜਾਂ ਜਿਹੜੀ ਪਟੀਨ ਹੈ ਜਾਂ ਜਿਹੜੀ ਆਪਾਂ ਪੁੱਟੀ ਕਰਦੇ ਹਾਂ ਉਹ ਵੀ ਥੋੜ੍ਹੇ ਸਮੇਂ ਬਾਅਦ ਹੀ ਪਾਪੜੀ ਬਣ ਕੇ ਲਹਿਣ ਲੱਗ ਜਾਂਦੀ ਹੈ, ਦੁਬਾਰਾ ਦੁਬਾਰਾ ਕਰਾਉਣੀ ਪੈਂਦੀ ਹੈ। ਮੈਂ ਚਾਹੁੰਦਾ ਵੀ ਉਹਨਾਂ ਦੀਆਂ ਮੁਰੰਮਤਾਂ ਵੀ ਇਸੇ ਹਿਸਾਬ ਨਾਲ ਹੋਣ ਵੀ ਥੱਲੇ ਚੂਨੇ ਦੀ ਲਪਾਈ ਕਰਕੇ ਜਿੱਥੋਂ ਕਿਤੋਂ ਸੀਮੈਂਟ ਲਹਿ ਗਿਆ ਉਹਦੇ ਉੱਤੇ ਆਹੀ ਰੰਗ ਕੀਤਾ ਜਾਵੇ ਤਾਂ ਕਿ ਉਹ ਲੰਬਾ ਸਮਾਂ ਚੱਲ ਸਕੇ। ਕਿਉਂਕਿ ਹਰੇਕ ਦੇ ਕੰਮ ਦੇ ਵੀਡੀਓ ਹੈ, ਕਿਉਂਕਿ ਹਰੇਕ ਬੰਦੇ ਨੇ ਘਰ ਤਾਂ ਦੇਖੋ ਬਣਾਉਣਾ ਹੀ ਹੁੰਦਾ ਹੈ, ਤਾਂ ਕਿ ਘਰ ਉਹ ਚਾਹੇ ਕਿਸੇ ਵੀ ਚੀਜ਼ 'ਚ ਬਣਾਉਂਦਾ, ਚਾਹੇ ਉਹ ਸੀਮੈਂਟ 'ਚ ਬਣਾਉਂਦਾ, ਚਾਹੇ ਉਹ ਚਿਨਾਈ ਹੋਰ ਕਾਸੇ 'ਚ ਕਰਦਾ ਨਵੇਂ ਢੰਗ ਨਾਲ, ਪਰ ਫਿਰ ਵੀ ਜੇ ਉਹ ਮੇਰੀਆਂ ਇਹਨਾਂ ਵੀਡੀਓ ਨੂੰ ਦੇਖੂਗਾ ਤਾਂ ਬਹੁਤ ਸਾਰੀਆਂ ਚੀਜ਼ਾਂ ਅਪਣਾ ਕੇ ਉਹ ਕਾਫੀ ਵੱਡਾ ਆਪਣਾ ਫਾਇਦਾ ਕਰ ਸਕਦਾ। ਤੇ ਇਹ ਮਤਲਬ ਦਰਸ਼ਕਾਂ ਦੇ ਫਾਇਦੇ ਲਈ ਹੈ ਕਿ ਕਿਹੜੀ ਪੁਰਾਤਨ ਕਲਾ ਹੈ ਉਹ ਜ਼ਿਆਦਾ ਕੈਮੀਕਲਾਂ ਨੂੰ ਮਾਨਤਾ ਨਹੀਂ ਦਿੰਦੀ ਜਾਂ ਜ਼ਿਆਦਾ ਸਰੀਏ ਸੀਮੈਂਟ ਨੂੰ ਮਾਨਤਾ ਨਹੀਂ ਦਿੰਦੀ। ਉਹ ਹਰ ਇੱਕ ਚੀਜ਼ ਨੂੰ ਇੱਕ ਜਿੰਦਾ ਕੁੰਜੀ ਸਿਸਟਮ ਨਾਲ ਹੀ ਖੜ੍ਹਾਇਆ ਹੋਇਆ। ਤੇ ਇਸ ਕਰਕੇ ਵੀਡੀਓ ਜ਼ਰੂਰ ਦੇਖਿਆ ਕਰੋ। ਬਹੁਤ ਬਹੁਤ ਧੰਨਵਾਦ ਬਾਈ, ਆਪਣੀ ਬੋਲੀ ਤੇ ਆਪਣੇ ਵਿਰਸੇ ਨਾਲ ਜੁੜੇ ਰਹੋ। ਧੰਨਵਾਦ ਬਾਈ ਸਾਰਿਆਂ ਦਾ।